ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਇੱਕ ਵਾਰੀ ਫੇਰ ਦਾਣਾ ਮੰਡੀ ਤੋਂ ਨਾਈਨਥ gmmsa expo ਦੇ ਵਿੱਚ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ। ਪਹੁੰਚੇ ਹਾਂ vishal International ਦੇ ਸਟਾਲ ਤੇ, ਜਿਹੜੇ ਕਿ ਕੈਪ ਤੇ ਗਲਵਜ਼ ਦੇ ਵਿੱਚ, ਗਲਵਜ਼ ਇੰਡਸਟਰੀ ਦੀ ਮਸ਼ੀਨਰੀ ਦੇ ਵਿੱਚ ਇੱਕ ਆਪਣਾ ਅਲੱਗ ਹੀ ਪਹਿਚਾਨ ਰੱਖਦੇ ਨੇ। ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਕਿ ਅ, ਕਿੱਦਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਲਾਈਵ ਤਸਵੀਰਾਂ ਦੇ ਵਿੱਚ ਕਿ ਕਿੱਦਾਂ ਕੈਪ, ਗਲਵਜ਼ ਔਰ ਮਫਲਰ ਐਕਸੈਸਰੀਜ਼ ਕਿਹਾ ਜਾਂਦਾ, ਗਾਰਮੈਂਟ ਦੀ ਐਕਸੈਸਰੀਜ਼ ਦੀਆਂ ਮਸ਼ੀਨਾਂ ਜਿਹੜੀਆਂ ਅ, ਇੱਥੇ ਇਹਨਾਂ ਵੱਲੋਂ ਟ੍ਰੇਡ ਕੀਤੀਆਂ ਜਾਂਦੀਆਂ। ਸੋ ਇਸ ਵਾਰੀ ਜਾਣਦੇ ਹਾਂ ਕਿ ਕੀ ਨਵੀਂ ਅ, ਨਵੀਂ ਤਰ੍ਹਾਂ ਦੀ ਕੀ ਟੈਕਨੋਲੋਜੀ ਹੈ ਔਰ ਕਿਹੜੀ ਗੱਲਬਾਤ ਕਰਨਗੇ। ਅ, ਸੋ ਹਾਂਜੀ ਸਰ, ਤੁਹਾਡਾ ਨਾਮ?
ਸੰਦੀਪ ਗੋਪਾਲ।
ਗੋਪਾਲ ਜੀ, ਕੀ ਕਹਿਣਾ ਚਾਹੋਗੇ ਇਸ ਵਾਰੀ ਜਿਹੜੀ ਮਸ਼ੀਨਰੀ ਨਵੀਂ ਲੇਟੈਸਟ ਡਿਸਪਲੇ ਕੀਤੀ ਹੈ?
ਸਰ, ਇਹ ਨਵੀਂ ਮਸ਼ੀਨਰੀ ਹੈ ਜਿਹੜੀ ਡਿਸਪਲੇ ਕੀਤੀ ਹੈ, ਇਹ ਸਾਰੀ ਨਵੀਂ ਟੈਕਨੋਲੋਜੀ ਹੈ ਹੁਣ।
ਜੀ। ਜੀ।
ਹਾਈ ਸਪੀਡ ਮਸ਼ੀਨਾਂ, ਮੈਕਸਿਮਮ ਪ੍ਰੋਡਕਸ਼ਨ।
ਜੀ
ਇਹ ਮਸ਼ੀਨਾਂ ਸਮਾਲ, ਬਹੁਤ ਸਸਤੀਆਂ ਮਸ਼ੀਨਾਂ, ਕੋਈ ਬਹੁਤ ਹਜ਼ੂਰ ਨਹੀਂ, ਕਰੋੜਾਂ ਰੁਪਇਆ ਨਹੀਂ ਲਗਾਉਣਾ, ਬਹੁਤ ਲੱਖਾਂ ਰੁਪਏ ਦੇ ਵਿੱਚ ਹੀ, ਥੋੜ੍ਹੇ ਪੈਸੇ ਦੇ ਵਿੱਚ ਹੀ, ਸਮਾਲ ਸਕੇਲ ਦੇ ਵਿੱਚ ਹੀ ਬਹੁਤ ਅੱਛੀ ਮਸ਼ੀਨ ਹੈ।
ਜੀ। ਜੀ।
ਇਹ ਵਰਦਾਨ ਹੈ ਮਸ਼ੀਨ।
ਜੀ ਸਰ, ਇਹਦੇ ਵਿੱਚ ਕੀ ਕੀ ਬਣ ਸਕਦਾ ਹੈ?
ਇਹਦੇ ਕੈਪ ਤੇ ਮਫਲਰ ਤੇ ਗਲਵਜ਼ ਦੀ ਮਸ਼ੀਨਾਂ ਸਾਡੀਆਂ ਅਲੱਗ ਹੈ ਤੇ ਗਲਵਜ਼, ਪਲੇਨ ਗਲਵਜ਼ ਅਲੱਗ ਬਣਾਉਂਦੀ ਹੈ, ਡਿਜ਼ਾਈਨਿੰਗ ਵਾਲੇ ਗਲਵਜ਼ ਅਲੱਗ ਬਣਾਉਂਦੀ ਹੈ, ਸਵੈਟਰ ਦੀ ਮਸ਼ੀਨ ਸਾਡੀ ਅਲੱਗ ਹੈ ਜੀ, ਫਲੈਟ ਨਿਟਿੰਗ ਮਸ਼ੀਨ।
ਜੀ। ਜੀ ਜੀ। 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 ਜੀ।
ਸਾਰੀਆਂ ਮਸ਼ੀਨਾਂ ਨਵੀਂ ਟੈਕਨੋਲੋਜੀ ਦੀਆਂ ਹਾਈ ਸਪੀਡ ਮਸ਼ੀਨਾਂ ਔਰ ਬਹੁਤ ਵਧੀਆ ਇਸ ਮਾਰਕੀਟ ਦੇ ਵਿੱਚ ਲਗਾ ਕੇ ਹਰ ਬੰਦੇ ਤੋਂ ਰਿਸਪੌਂਸ ਤੁਸੀਂ ਲੈ ਸਕਦੇ ਹੋ।
ਜੀ।
ਬਹੁਤ ਵਧੀਆ ਕੁਆਲਿਟੀ ਦੀ ਮਸ਼ੀਨ ਹੈ।
ਸਰ, ਇਹ ਟੈਕਨੋਲੋਜੀ ਕਿੱਥੇ ਦੀ ਹੈਗੀ ਹੈ?
ਟੈਕਨੋਲੋਜੀ ਚਾਈਨਾ ਹੀ ਹੈ ਜੀ, ਚਾਈਨਾ।
ਚਾਈਨਾ ਹੀ।
ਇਹ ਚਾਈਨਾ ਵਿੱਚ ਅਸੀਂ ਆਪਣੇ ਇੰਡੀਆ ਤੋਂ ਇੰਜੀਨੀਅਰ ਲਿਜਾ ਕੇ ਉਹਨਾਂ ਦੇ ਨਾਲ ਮਿਲ ਕੇ ਅਸੀਂ ਮਸ਼ੀਨਾਂ ਡਿਵੈਲਪ ਕੀਤੀਆਂ ਜੀ।
ਸੋ ਜੀ। ਹੂੰ
ਇਹ
ਸੋ ਬੇਸਿਕਲੀ ਇੰਡੀਅਨ ਕਲਚਰ ਦੇ ਹਿਸਾਬ ਨਾਲ ਤੁਸੀਂ ਮਸ਼ੀਨਾਂ ਡਿਵੈਲਪ ਕਰਾਈਆਂ।
ਯੈਸ, ਅਸੀਂ ਇੰਡੀਅਨ ਕਲਚਰ, ਇੰਡੀਅਨ ਯਾਨ ਦੇ ਹਿਸਾਬ ਨਾਲ ਆਪਣੀ ਮਸ਼ੀਨਾਂ ਡਿਵੈਲਪ ਕਰਾਈਆਂ ਜੀ।
ਹੂੰ ਤਾਂ ਉਹ ਉਹਦਾ ਫਾਇਦਾ ਇਹੀ ਮਿਲਦਾ ਕਿ ਸਾਡੇ ਹਿਸਾਬ ਨਾਲ ਹੋ ਜਾਂਦੀ।
ਯੈਸ, ਉਹਦਾ ਫਾਇਦਾ ਇਹ ਹੈ ਕਿ ਸਾਡਾ ਸੌ ਦੇ ਵਿੱਚੋਂ ਸੌ ਰਿਜ਼ਲਟ ਹੈ, ਸੌ ਬਟਾ ਸੌ ਨੰਬਰ ਹੈ ਸਾਡਾ।
ਜੀ, ਬਿਲਕੁਲ ਠੀਕ ਹੈ ਜੀ, thank you. ਸੋ ਜਿਹੜੀ ਤੁਸੀਂ ਕਹਿ ਰਹੇ ਹੋ ਗਲਵਜ਼, ਗਲਵਜ਼ ਦੇ ਵਿੱਚ ਕੀ ਸਪੈਸ਼ਲਟੀ ਹੈ?
ਗਲਵਜ਼ ਦੇ ਵਿੱਚ ਅਸੀਂ ਨਵੀਂ ਮਸ਼ੀਨ ਲੈ ਕੇ ਆਂਦੇ, ਹਾਈ ਸਪੀਡ ਗਲਵਜ਼ ਦੀ ਮਸ਼ੀਨ।
ਜੀ। ਜੀ।
ਆ ਜਾਓ, ਤੁਹਾਨੂੰ ਮੈਂ ਦਿਖਾਵਾਂ।
ਜੀ, ਸੋ ਲਾਈਵ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਇਸ ਟਾਈਮ vishal International ਦੇ ਸਟਾਲ ਤੋਂ।
ਡਿਜ਼ਾਈਨਿੰਗ ਗਲਵਜ਼ ਬਣ ਰਹੇ ਹੈ।
ਜੀ।
ਜਿਸ ਤਰ੍ਹਾਂ ਇੱਕੋ ਮਸ਼ੀਨ ਦੇ ਵਿੱਚ ਤਿੰਨੇ ਸਾਈਜ਼ ਬਣਾ ਲਓ, ਬੱਚੇ ਦਾ ਬਣਾਓ, ਵੱਡਾ ਬਣਾਓ, ਛੋਟਾ ਬਣਾਓ, ਜਿਹੜਾ ਮਰਜ਼ੀ ਤੁਸੀਂ ਬਣਾਓ, ਸਾਰੇ ਗਲਵਜ਼ ਲੇਡੀਜ਼ ਬਣਾਓ, ਜੋ ਮਰਜ਼ੀ ਬਣਾਓ ਜੀ, ਸਾਰੇ ਸਾਈਜ਼ ਬਣਨਗੇ।
ਸਰ, ਇਹ ਕਿੰਨੇ ਕੁ- ਕਿੰਨੇ ਕੁ ਪੀਸ ਬਣ ਜਾਂਦੇ ਇੱਕ ਦਿਨ 'ਚ?
ਸਰ, ਇੱਕ ਦਿਨ ਦੇ ਵਿੱਚ ਘੱਟੋ ਘੱਟ ਦਸ ਕੁ ਦਰਜਨ ਪ੍ਰੋਡਕਸ਼ਨ ਹੈ ਜੀ ਮਸ਼ੀਨ ਦੀ, ਯਾਨੀ ਕਿ ਇੱਕ ਸੌ ਵੀਹ ਪੀਸ ਹੋ ਗਏ, ਇੱਕ ਸੌ ਵੀਹ ਜੋੜੇ।
ਅੱਛਾ, ਇੱਕ ਜੋੜੇ।
ਯੈਸ
ਸੋ ਅਹ, ਲੁਧਿਆਣੇ ਦੇ ਵਿੱਚ ਪਸੰਦ ਕੀਤੀ ਜਾ ਰਹੀ ਹੈ।
ਯੈਸ ਯੈਸ ਯੈਸ, ਵਹੀ ਹਨ।
ਕਿ ਇੱਕ ਗੱਲ ਕਰਦੇ ਹਾਂ ਵਿਸ਼ਾਲ ਜੀ, ਜਿਵੇਂ ਇਸ ਵੇਲੇ ਇਸ ਵਾਰੀ ਹੁਣ ਕਹਿੰਦੇ ਕਿ ਹੌਲੀ ਹੌਲੀ ਠੰਡ ਦਾ ਪ੍ਰਕੋਪ ਘਟਦਾ ਜਾ ਰਿਹਾ, ਸੋ ਹਜੇ ਵੀ ਕੀ ਲੋਕੀ ਕੈਪ ਤੇ ਗਲਵਜ਼ ਵਗੈਰਾ ਪਾਉਂਦੇ ਆ?
ਯੈਸ, ਹੰਡਰਡ ਪਰਸੈਂਟ। ਇਹਦਾ ਤੁਸੀਂ ਮਾਰਕੀਟ ਚੈੱਕ ਕਰੋ, ਗਲਵਜ਼ ਤੇ ਕੈਪ ਕਿਸੇ ਕੋਲ ਹੈਗੀ ਹੈ?
ਜੀ।
ਜੀ ਜੀ ਬਿਲਕੁਲ ਠੀਕ ਹੈ,
ਕਿਸੇ ਕੋ ਨਹੀਂ ਹੈਗੀ ਸਰ, ਸਾਰਿਆਂ ਕੋ ਖਤਮ ਹੋ ਚੁੱਕਾ ਹੈ ਮਾਲ। ਇਹ ਕਹਿਣ ਦੀਆਂ ਗੱਲਾਂ ਹੈ ਕਿ ਆਈਟਮ ਆਈਟਮ ਅੱਜ ਦੇ ਅਕੋਰਡਿੰਗ, ਫੈਸ਼ਨ ਦੇ ਅਕੋਰਡਿੰਗ ਹੋਣੀ ਚਾਹੀਦੀ ਹੈ ਨਾ। ਜੇ ਤੁਸੀਂ ਓਲਡ ਫੈਸ਼ਨ ਉਹੀ ਮਸ਼ੀਨਾਂ ਚਲਾਈ ਜਾਓਗੇ ਦਸ ਦਸ ਹਜ਼ਾਰ ਵਾਲੀਆਂ, ਤਾਂ ਫਿਰ ਨਹੀਂ, ਹੁਣ ਘੱਟੋ ਘੱਟ ਲੱਖ ਰੁਪਇਆ ਲਾਣਾ ਪਊਗਾ।
ਬਿਲਕੁਲ ਠੀਕ ਹੈ ਜੀ ਜੀ ਠੀਕ ਹੈ। ਓਕੇ, ਸੋ ਮਤਲਬ ਟੈਕਨੋਲੋਜੀ 'ਚ ਇਸ 'ਚ ਚਾਈਨਾ ਦਾ ਕੋਈ ਮੁਕਾਬਲਾ ਨਹੀਂ
ਸਰ, ਚਾਈਨਾ ਇੰਡੀਆ ਦਾ ਮੁਕਾਬਲਾ ਆਲ ਓਵਰ ਵਰਲਡ 'ਚ ਨਹੀਂ ਹੈਗਾ।
ਜੀ।
ਇਹ ਤਾਂ ਸਾਡੇ ਸਾਨੂੰ ਪੂਰਾ ਸਕੋਪ ਨਹੀਂ ਮਿਲਦਾ, ਪੂਰਾ ਸਾਨੂੰ ਹੈਲਪ ਨਹੀਂ ਮਿਲਦੀ।
ਹੂੰ
ਅਗਰ ਹਰ ਤਰ੍ਹਾਂ ਦੀ ਗਵਰਨਮੈਂਟ ਤੋਂ ਸਪੋਰਟ ਹੋਵੇ ਤਾਂ ਮੇਰੇ ਹਿਸਾਬ ਨਾਲ ਵਿਦਇਨ ਫਾਈਵ ਇਅਰ ਇੰਡੀਆ ਚਾਈਨਾ ਨੂੰ ਬੀਟ ਕਰ ਦੇਗਾ।
ਹੂੰ ਟੈਕਨੋਲੋਜੀ।
ਯੈਸ, ਅਸੀਂ ਹੁਣ ਜਿਹੜੀ ਇੱਥੇ ਕੈਪ ਬਣਾ ਰਹੇ ਹਾਂ, ਇਹ ਕੈਪ ਸਰ ਚਾਈਨਾ ਤੋਂ ਨਹੀਂ ਆਂਦੀ, ਅਸੀਂ ਚਾਈਨਾ ਨੂੰ ਇਸ ਪ੍ਰੋਡਕਟ ਦੇ ਵਿੱਚ ਫਿਲ ਕਰਤਾ।
ਓਕੇ ਓਕੇ, ਸੋ ਪਰ ਤੁਸੀਂ ਕਹਿ ਰਹੇ ਹੋ ਕਿ ਮਸ਼ੀਨਾਂ ਤੇ ਚਾਈਨੀਜ਼ ਹੀ ਹੈ,
ਮਸ਼ੀਨਾਂ ਤਾਂ ਚਾਈਨੀਜ਼, ਮਸ਼ੀਨਾਂ ਚਾਈਨੀਜ਼ ਨਹੀਂ, ਕੱਲੀਆਂ ਚਾਈਨੀਜ਼ ਨਾ ਕਹੋ। ਮੇਰੇ ਇੰਜੀਨੀਅਰ, ਇੰਡੀਆ ਦੇ ਇੰਜੀਨੀਅਰ ਉੱਥੇ ਜਾ ਕੇ, ਇਹ ਚਾਈਨਾ 'ਚ ਇਹ ਮਸ਼ੀਨਾਂ ਉਹਨਾਂ ਦੇ ਹਿਸਾਬ ਦੀਆਂ ਮਸ਼ੀਨਾਂ, ਅਸੀਂ ਆਪਣੇ ਹਿਸਾਬ ਦੀਆਂ ਮਸ਼ੀਨਾਂ ਬਣਾਈ ਜੀ।
ਇੰਡੋ ਚਾਈਨੀਜ਼ ਹੈ ਜੀ। ਅੱਛਾ, ਉਸ ਕਸਟਮਾਈਜ਼ਡ ਕਰਾ ਸੋ ਠੀਕ ਹੈ।
ਐਸ ਯੈਸ ਯੈਸ ਅਸੀਂ ਆਪਣੇ ਯਾਨ, ਆਪਣੀ ਕੁਆਲਿਟੀ, ਆਪਣੇ ਫੈਸ਼ਨ ਦੇ ਹਿਸਾਬ ਨਾਲ ਮਸ਼ੀਨਾਂ ਬਣਾਉਂਦੇ ਹਾਂ ਜੀ।
ਹੂੰ ਜੀ, thank you sir. So live ਤਸਵੀਰਾਂ ਇਸ ਵੇਲੇ ਦੀਆਂ ਦੇਖ ਰਹੇ ਹੋ ਤੁਸੀਂ vishal International ਦੇ ਸਟਾਲ। ਸੋ ਸੋ ਬਹੁਤ ਵੱਡੀ ਗੱਲ ਹੈ ਕਿ ਇੱਕ ਛੋਟਾ ਜਿਹਾ, ਜਿੱਦਾਂ ਇਹਨਾਂ ਨੇ ਬੜਾ ਗੱਲਾਂ ਗੱਲਾਂ 'ਚ ਇੱਕ ਇਸ਼ਾਰਾ ਦਿੱਤਾ ਕਿ ਜ਼ਰੂਰੀ ਨਹੀਂ ਹਰ ਬੰਦੇ ਦੀ ਇੱਕ ਆਪਣੀ ਕਪੈਸਿਟੀ ਹੁੰਦੀ ਹੈ। ਸੋ ਇਹਨਾਂ ਦੀ ਮਸ਼ੀਨਾਂ ਨਾਲ ਇੱਕ ਆਦਮੀ ਮਤਲਬ ਬਹੁਤ ਘੱਟ ਬਜਟ 'ਚ ਸ਼ਾਇਦ ਕੁਝ ਲੱਖਾਂ 'ਚ ਹੀ ਇੱਕ ਆਪਣਾ ਕਾਰੋਬਾਰ ਸ਼ੁਰੂ ਕਰ ਸਕਦਾ ਹੈ, ਕੈਪ ਬਣਾਉਣ ਦੀ, ਮਫਲਰ ਬਣਾਉਣ ਦੀ ਜਾਂ ਜਿਹੜਾ ਜਿਹੜਾ ਹੈਗਾ ਦਸਤਾਨੇ ਬਣਾਉਣ ਦੀ, ਗਲਵਸ ਬਣਾਉਣ ਦੀ ਮਸ਼ੀਨਾਂ ਲਗਾ ਕੇ, ਔਰ ਹੌਲੀ ਹੌਲੀ ਆਪਣੇ ਕੰਮ ਨੂੰ ਵੱਡਾ ਕਰ ਸਕਦਾ ਹੈ। ਸੋ ਲਾਈਵ ਤਸਵੀਰਾਂ ਦੇ ਵਿੱਚ ਸਭ ਵੱਡੇ ਕੰਮ ਦੀ ਤਾਂ ਹਰ ਕੋਈ ਗੱਲ ਕਰਦਾ, ਪਰ ਇੱਕ ਮੁੱਢਲਾ ਜਿਹੜਾ ਇਨਸਾਨ ਬਹੁਤ ਸ਼ੁਰੂਆਤੀ ਤੌਰ ਤੇ, ਬੜਾ ਬੇਸਿਕ ਤੌਰ ਤੇ ਕੰਮ ਕਰਨਾ ਚਾਹੁੰਦਾ, ਸੋ ਉਹਦੇ ਲਈ vishal International ਦੀ ਜਿਹੜੀ ਇਹ ਮਸ਼ੀਨ ਬੜੀ ਕਾਰਗਰ ਸਾਬਤ ਹੋ ਸਕਦੀ ਹੈ। ਸੋ ਇਹ ਸੀਗੀ ਫਿਲਹਾਲ ਇਸ ਵੇਲੇ ਦੀ ਜਿਹੜੀ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।